Bollywood ਅਦਾਕਾਰ Kareena Kapoor ਹੁਣ ਇੱਕ ਅਹਿਮ ਜ਼ਿੰਮੇਵਾਰੀ ਨਿਭਾਉਣ ਜਾ ਰਹੀ ਹੈ। Kareena Kapoor ਨੂੰ 4 ਮਈ ਨੂੰ ਯੂਨੀਸੈਫ ਦੀ ਰਾਸ਼ਟਰੀ ਰਾਜਦੂਤ ਬਣਾਇਆ ਗਿਆ ਸੀ। ਉਹਨਾਂ ਇਸ ਸਨਮਾਨ ਨੂੰ ਲੈ ਕੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕਿਹਾ, ਹਰ ਬੱਚੇ ਨੂੰ ਉਸ ਦਾ ਹੱਕ ਮਿਲੇਗਾ। 1990 ਤੋਂ ਵੱਧ ਦੇਸ਼ਾਂ 'ਚ ਕੰਮ ਕਰਦੇ ਹੋਏ ਯੂਨੀਸੈਫ ਟੀਕਿਆਂ ਰਾਹੀਂ ਬੱਚਿਆਂ ਦੀਆਂ ਜਾਨਾਂ ਬਚਾਉਣ ਲਈ ਜਾਗਰੂਕਤਾ ਮੁਹਿੰਮ ਚਲਾਉਂਦਾ ਏ। ਹਾਲ ਹੀ 'ਚ ਹੀ ਅਦਾਕਾਰਾ Kareena Kapoor ਹਰ ਬੱਚੇ ਲਈ ਯੂਨੀਸੈਫ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਈ, ਜਿੱਥੇ ਉਹਨਾਂ ਨੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸਮੇਂ ਸਿਰ ਟੀਕਾਕਰਨ ਕਰਨ ਦੀ ਅਪੀਲ ਕੀਤੀ। ਯੂਨੀਸੈਫ ਇੰਡੀਆ ਦੀ ਰਾਸ਼ਟਰੀ ਰਾਜਦੂਤ ਬਣਨ ਤੇ ਅਦਾਕਾਰਾ ਨੇ ਯੂਨੀਸੈਫ ਨਾਲ ਆਪਣੇ ਸਫ਼ਰ ਬਾਰੇ ਗੱਲ ਕੀਤੀ। ਰਾਸ਼ਟਰੀ ਰਾਜਦੂਤ ਬਣਨ ਤੇ ਅਦਾਕਾਰ ਨੇ ਗੱਲਬਾਤ ਦੌਰਾਨ ਕਿਹਾ ਕਿ ਯੂਨੀਸੈਫ ਨਾਲ ਮੇਰਾ ਸਫ਼ਰ ਇੱਕ ਦਹਾਕਾ ਪਹਿਲਾਂ ਸ਼ੁਰੂ ਹੋਇਆ ਸੀ। ਇਸ ਯਾਤਰਾ ਦੌਰਾਨ ਮੈਂ ਅਧਿਆਪਕਾਂ, ਮਾਪਿਆਂ ਤੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ। ਮੈਂ ਬੱਚਿਆਂ ਨੂੰ ਦੇਖਿਆ ਤੇ ਸਮਝਿਆ ਕਿ ਉਹਨਾਂ ਦੀਆਂ ਲੋੜਾਂ ਕੀ ਹਨ। ਮੈਂ ਇਸ ਲਈ 10 ਸਾਲ ਦਾ ਇੰਤਜ਼ਾਰ ਕੀਤਾ ਤੇ ਸਾਰਿਆਂ ਨਾਲ ਬਹੁਤ ਮਿਹਨਤ ਕੀਤੀ। ਹੁਣ ਮੈਂ ਇਹ ਅਹੁਦਾ ਹਾਸਲ ਕਰਕੇ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ। ਇਹ ਆਪਣੇ ਆਪ 'ਚ ਇੱਕ ਵੱਡੀ ਜ਼ਿੰਮੇਵਾਰੀ ਹੈ, ਜਿਸ ਨੂੰ ਮੈਂ ਦਿਲੋਂ ਸਵੀਕਾਰ ਕਰਦੀ ਹਾਂ।